नमस्कार, आप देख रहे हैं सच की आवाज Ropar today निन्यानवे, जिस पर आप विश्वास करते हैं। रोपड़, नंगल, आनंदपुर साहिब, गढ़शंकर की पल पल की खबरों के साथ अपडेट रहने के लिए बने रहिए Ropar today निन्यानवे चैनल पर। आइए शुरुआत करते हैं आज की मुख्य खबरों से।
ਹਾਂਜੀ, ਕੱਲ ਆਪਣੇ ਐਸਆਈ ਗੁਰਿੰਦਰ ਸਿੰਘ, ਚੌਂਕੀ ਇੰਚਾਰਜ ਹਰੀਪੁਰ ਸਮੇਤ ਫੋਰਸ ਬਜਰੂੜ ਪੈਟਰੋਲਿੰਗ ਗਸ਼ਤ ਕਰ ਰਹੇ ਸੀਗੇ ਤੇ ਨਾਕਾਬੰਦੀ ਕੀਤੀ ਹੋਈ ਸੀਗੀ, ਤਾਂ ਉੱਥੇ ਸੁਖਵਿੰਦਰ ਚਰਨ ਸਿੰਘ ਪਿੰਡ ਬਜਰੂੜ ਨੇ ਆ ਕੇ ਬਿਆਨ ਦਰਜ ਕਰਵਾਇਆ ਕਿ ਉਹ ਸ਼ਾਮ ਦੇ ਕਰੀਬ ਸਾਢੇ ਚਾਰ ਵਜੇ ਆਪਣੇ ਘਰੇ ਬਾਹਰ ਕੰਮ ਕਰ ਰਹੀ ਸੀਗੀ, ਤਾਂ ਜਿਹੜੇ ਦੋ ਨੌਜਵਾਨ ਹੈ, ਇੱਕ ਉਹਨਾਂ ਚੋਂ ਸਰਦਾਰ ਸਿੰਘ ਤੇ ਇੱਕ ਮੋਨਾ, ਮੋਟਰਸਾਈਕਲ ਤੇ ਆਏ ਤੇ ਉਹਦੀਆਂ ਜਿਹੜੀਆਂ ਵਾਲੀਆਂ ਉਹ ਖੋਹ ਕੇ ਫਰਾਰ ਹੋ ਗਏ। ਉਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਐਫ I R register ਕੀਤੀ। ਉਸ ਤੋਂ ਬਾਅਦ ਜੋ ਹੈ ਅ, ਸਾਰੀ ਸੀਸੀਟੀਵੀ ਖੰਗਾਲੇ ਗਏ। ਉਹਦੇ ਬੇਸਿਸ ਤੇ ਜਿਹੜੇ ਦੋ ਨੌਜਵਾਨ ਹੈਗੇ ਆ, ਜਿਨ੍ਹਾਂ ਦਾ ਇੱਕ ਦਾ ਨਾਮ ਮੇਜਰ ਰਾਮ ਸਨ of ਦੀਵਾਨ ਚੰਦ, ਪਿੰਡ ਹੇਡੋਂ ਬੇਟ, ਥਾਣਾ ਕਾਠਗੜ੍ਹ, ਦੂਜੇ ਦਾ ਨਾਮ ਹਰੀਸ਼ ਕੁਮਾਰ ਸਨ of ਪਿਆਰੇ ਲਾਲ, ਆਰ ਓ ਮਹਿੰਦੀਪੁਰ, ਪੀ ਐਸ ਬਲਾਚੌਰ ਨੂੰ ਜਿਹੜਾ ਹੈਗਾ ਉਹ ਅਰੈਸਟ ਕੀਤਾ।
ਸਰ, ਕਿਸ ਤਰੀਕੇ ਨਾਲ ਇਹਨੂੰ ਰੈਸਕਿਊ ਕੀਤਾ ਗਿਆ ਜੀ?
ਹਾਂਜੀ।
ਇਹਨਾਂ ਦੀ ਕਿਸ ਤਰ੍ਹਾਂ ਪੁਲਿਸ ਪਹੁੰਚੀ ਹੋਈ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਵੀ ਇਸ ਬੰਦੇ ਲੱਗ ਦੀ ਜਗ੍ਹਾ ਹੈਗੀ ਹੈ?
ਜਦੋਂ ਬਿਆਨ ਲਿਖਾਇਆ ਸੀ ਤਾਂ ਜਿਹੜੀ ਉਹਨਾਂ ਦੀ ਨੂੰਹ ਹੈਗੀ ਹੈ, ਉਹ ਵੀ ਉਸ ਟਾਈਮ ਕੋਲ ਹੀ ਖੜੀ ਸੀਗੀ। ਉਹਨਾਂ ਨੇ ਜਿਹੜਾ ਮੋਟਰਸਾਈਕਲ ਦਾ ਨੰਬਰ ਸੀਗਾ ਉਹ ਪੜ੍ਹ ਲਿਆ ਸੀ। ਉਸ ਬੇਸਿਸ ਤੇ ਹੀ ਪੜਤਾਲ ਕੀਤੀ, ਪਤਾ ਕੀਤਾ ਤੇ ਉਹ ਜਿਹਦੇ ਨਾਂ ਤੇ ਮੋਟਰਸਾਈਕਲ ਸੀਗਾ, ਉਸ ਬੇਸਿਸ ਤੇ ਜਿਹੜਾ ਹੈਗਾ ਉਹਨਾਂ ਨੂੰ ਅਰੈਸਟ ਕੀਤਾ।
ਸਰ, ਕੋਈ ਬੈਕਗ੍ਰਾਉਂਡ ਵੀ, ਕੋਈ ਕ੍ਰਿਮੀਨਲ ਬੈਕਗ੍ਰਾਉਂਡ ਕੋਈ ਨਹੀਂ?
ਹਾਂਜੀ, ਜਿਹੜਾ ਮੇਜਰ ਰਾਮ ਹੈਗਾ, ਇਹਦੇ ਉੱਤੇ ਕਰੀਬ ਚਾਰ ਮੁਕੱਦਮੇ ਦਰਜ ਨੇ, ਐਨਡੀਪੀਐਸ ਵਿੱਚ ਹੈ, ਐਕਸਾਈਜ਼ ਦੇ ਔਰ ਚੋਰੀ ਦੇ।
ਠੀਕ ਹੈ।
ਜੀ।
ਤੇ ਸਰ, ਹੁਣ ਇਹਨਾਂ ਦਾ ਅਗਲੀ ਕਾਰ ਅਗਲੇਰੀ ਕਾਰਵਾਈ ਕੀ ਕੀਤੀ ਜਾਵੇ?
ਇਹਨਾਂ ਦੀ ਅੱਜ ਕੋਰਟ, ਮਾਨਯੋਗ ਕੋਰਟ 'ਚ, ਅ, ਪੇਸ਼ ਕਰਕੇ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਹੈਗਾ। ਜਿਹੜੀ ਹੈਗੀ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਠੀਕ।